ਸੀਨੀਅਰ ਆਗੂ ਹੈ ਕਾਂਗਰਸ ਦੇ, ਭਾਵੇਂ ਉਹ ਪ੍ਰਤਾਪ ਬਾਜਵਾ, ਚਰਨਜੀਤ ਚੰਨੀ, ਸੁਖਜਿੰਦਰ ਰੰਧਾਵਾ, ਪੰਜਾਬ ਦਾ ਮੁੱਖ ਮੰਤਰੀ ਸਾਢੇ ਤਿੰਨ ਸੌ ਕਰੋੜ ਦੇ ਕੇ। ਇਹ ਜੇ ਮੈਨੂੰ ਮੁੱਖ ਮੰਤਰੀ ਬਣਾਓਗੇ ਤਾਂ ਹੀ ਮੈਂ ਪੰਜਾਬ ਦਾ ਭਲਾ ਕਰਾਂਗਾ। ਤੁਹਾਨੂੰ ਕੋਈ ਅਹਿਮ ਜ਼ਿੰਮੇਵਾਰੀ ਦਿੰਦੀ ਹੈ ਪਾਰਟੀ। ਸਤਿ ਸ਼੍ਰੀ ਅਕਾਲ ਜੀ, GalbaatwithHarry ਵਿੱਚ ਤੁਹਾਡਾ ਸਵਾਗਤ ਹੈ। ਕੱਲ੍ਹ ਦੀਆਂ ਚਰਚਾਵਾਂ ਚੱਲ ਰਹੀਆਂ ਮਿਸਿਸ ਸਿੱਧੂ ਦੀਆਂ ਪੰਜ ਸੌ ਕਰੋੜ ਵਾਲੇ ਬਿਆਨ ਦੀਆਂ ਵੀ ਸਾਡੇ ਕੋਲ ਪੰਜ ਸੌ ਕਰੋੜ ਨਹੀਂ ਹੈ ਮੁੱਖ ਮੰਤਰੀ ਬਣਨ ਵਾਸਤੇ। ਪਹਿਲਾ ਬਿਆਨ। ਦੂਜਾ ਬਿਆਨ ਮਿਸਿਸ ਸਿੱਧੂ ਦਾ, ਜੇ ਸਿੱਧੂ ਸਾਹਿਬ ਭਾਵ ਨਵਜੋਤ ਸਿੰਘ ਸਿੱਧੂ ਨੂੰ ਕੋਈ ਅਹਿਮ ਜ਼ਿੰਮੇਵਾਰੀ ਦਿੰਦੀ ਹੈ ਪਾਰਟੀ, ਭਾਵ ਪਾਰਟੀ ਪ੍ਰਧਾਨ ਲਾਉਂਦੀ ਹੈ ਤੇ ਹੋਣ ਵਾਲਾ ਮੁੱਖ ਮੰਤਰੀ ਦਾ ਚਿਹਰਾ ਐਲਾਨਦੀ ਹੈ, ਤਾਂ ਨਵਜੋਤ ਸਿੰਘ ਸਿੱਧੂ ਜੀ ਪੋਲਿਟਿਕਸ ਦੇ ਵਿੱਚ ਵਾਪਸੀ ਕਰਨਗੇ। ਨਹੀਂ, ਸਿੱਧੂ ਸਾਹਿਬ ਬਹੁਤ ਪੈਸੇ ਕਮਾ ਰਹੇ ਹੈ ਲਾਫਟਰ ਸ਼ੋਅ ਤੇ ਕਮੈਂਟਰੀ ਦੇ ਵਿੱਚ, ਉਹ ਉੱਥੇ ਹੀ ਖੁਸ਼ ਨੇ। ਇਹਨਾਂ ਗੱਲਾਂ ਦੇ ਵਿੱਚੋਂ ਇੱਕ ਪੱਖ ਦਾ ਫਾਇਦਾ ਹੋ ਗਿਆ, ਦੂਜਾ ਸਵਾਲ ਵੀ ਉੱਠਦਾ ਹੈ। ਸਵਾਲ ਇਹ ਉੱਠਦਾ ਹੈ ਕਿ ਨਿੱਜ ਛੱਡ ਕੇ ਸਿੱਧੂ ਪਰਿਵਾਰ ਗੱਲਾਂ ਪੰਜਾਬ ਦੀਆਂ ਕਰਦੇ ਸੀ ਵੀ ਅਸੀਂ ਪੰਜਾਬ ਦੀ ਭਲੇ ਲਈ ਕੰਮ ਕਰਾਂਗੇ, ਸਾਡੇ ਕੋਲ ਪੰਜਾਬ ਲਈ ਮਾਸਟਰ ਪਲਾਨ ਹੈ, ਪਰ ਅਖੀਰ 'ਚ ਗੱਲ ਨਿਕਲੀ ਕਿਹਦੀ? ਨਿੱਜ ਦੀ। ਆਪਣੇ ਨਿੱਜ ਲਈ ਸਿੱਧੂ ਸਾਹਿਬ ਪੋਲਿਟਿਕਸ ਕਰ ਰਹੇ ਆ, ਪੋਲਿਟਿਕਸ ਕਰ ਰਹੇ ਆ, ਭਾਵ ਕਿ ਜੇ ਮੈਨੂੰ ਮੁੱਖ ਮੰਤਰੀ ਬਣਾਓਗੇ ਤਾਂ ਹੀ ਮੈਂ ਪੰਜਾਬ ਦਾ ਭਲਾ ਕਰਾਂਗਾ, ਨਹੀਂ ਪੰਜਾਬ ਜਾਏ ਢੱਠੇ ਖੂਹ 'ਚ, ਮੈਂ ਬੰਬੇ ਦੀ ਦੁਨੀਆ ਚਕਾਚੌਂਧ ਦੇ ਵਿੱਚ ਖੁਸ਼ ਹਾਂ। ਇਹਦਾ ਮਤਲਬ ਇਹ ਕੱਢਿਆ ਜਾ ਸਕਦਾ ਹੈ, ਕਿਉਂਕਿ ਇਹ ਬਿਆਨ ਦੇਣਾ ਬਹੁਤ ਮਤ ਮੰਦਭਾਗਾ ਹੈ। ਦੂਜੀ ਗੱਲ ਆਪਾਂ ਕਰਦੇ ਹਾਂ, ਜਿਹੜੀ ਮਿਸਿਸ ਸਿੱਧੂ ਨੇ ਬਿਆਨ ਦਿੱਤਾ ਵੀ ਸਾਡੇ ਕੋਲ ਪੰਜ ਸੌ ਕਰੋੜ ਨਹੀਂ ਹੈ, ਇਹ ਕਾਂਗਰਸ ਦੇ ਉੱਤੇ ਐਟਮ ਬੰਬ ਦੀ ਤਰ੍ਹਾਂ ਫੁੱਟਿਆ। ਭਾਵ ਵਿਰੋਧੀ ਪਾਰਟੀਆਂ ਨੂੰ, ਅਕਾਲੀ ਬੀਜੇਪੀ ਨੂੰ ਮੁੱਦਾ ਮਿਲ ਗਿਆ ਵੀ ਕਾਂਗਰਸ ਭ੍ਰਸ਼ਟਾਚਾਰੀਆਂ ਦੀ ਪਾਰਟੀ ਹੈ ਜਿਹੜੀ ਪੰਜ ਪੰਜ ਸੌ ਕਰੋੜ ਦੇ ਕੇ ਮੁੱਖ ਮੰਤਰੀ ਬਣਾਉਂਦੀ ਹੈ। ਜਾਖੜ ਸਾਹਿਬ ਨੇ ਵੀ ਉਹਦੀ ਪ੍ਰੌੜਤਾ ਕਰਤੀ ਵੀ ਸਾਢੇ ਤਿੰਨ ਸੌ ਕਰੋੜ ਦੇ ਕੇ ਮੁੱਖ ਮੰਤਰੀ ਬਣਿਆ। ਉਹਨਾਂ ਨੇ ਨਾਮ ਨਹੀਂ ਲਿਆ ਪਰ ਇਸ਼ਾਰਾ ਕਰਤਾ ਕੌਣ ਬਣਿਆ ਸੀ, ਵੀ ਪੰਜਾਬ ਦਾ ਮੁੱਖ ਮੰਤਰੀ ਸਾਢੇ ਤਿੰਨ ਸੌ ਕਰੋੜ ਦੇ ਕੇ। ਇਹ ਗੱਲਾਂ ਨਾਲ ਕਾਂਗਰਸ ਦੇ ਉੱਤੇ ਵੀ ਇਹ ਐਟਮ ਬੰਬ ਦੀ ਤਰ੍ਹਾਂ ਫਟਿਆ, ਉਹਦਾ ਖਾਮਿਆਜਾ ਮਿਸਿਸ ਸਿੱਧੂ ਨੂੰ ਭੁਗਤਣਾ ਪਿਆ। ਰਾਜਾ ਵੜਿੰਗ ਦਾ ਇੱਕ WhatsApp message ਆਉਂਦਾ ਹੈ ਜਿਹਦੇ ਵਿੱਚ ਆਂਦਾ ਹੈ, Missus Sidhu is suspended from Congress party, ਵੀ ਭਾਵ ਮਿਸਿਸ ਸਿੱਧੂ ਨੂੰ ਕਾਂਗਰਸ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਜਾਂਦਾ ਹੈ। ਉਹਦੇ ਤੁਰੰਤ ਬਾਅਦ ਮਿਸਿਸ ਸਿੱਧੂ ਬਿਆਨ ਦਿੰਦੇ ਹੈ ਵੀ ਇਹ ਜੇ ਫਕੀਰ ਨੰਗ ਪ੍ਰਧਾਨ ਨੂੰ ਮੈਂ ਪ੍ਰਧਾਨ ਨਹੀਂ ਮੰਨਦੀ, ਜਿਹੜਾ ਆ ਨੰਗੇ ਪੈਰ ਸਾਡੇ ਘਰੇ ਚੱਲ ਕੇ ਆਂਦਾ ਸੀ ਜਾਂ ਸਿੱਧੂ ਸਾਹਿਬ ਪਾਰਟੀ ਪ੍ਰਧਾਨ ਸੀਗੇ।
ਵੀ ਮਿਸਿਸ ਸਿੱਧੂ ਨੂੰ ਇਹ ਪੁੱਛਣਾ ਚਾਹਨਾ ਵੀ ਮੈਡਮ, ਉਹ ਸਮਾਂ ਹੋਰ ਸੀ, ਚੜ੍ਹਦੇ ਸੂਰਜ ਨੂੰ ਸਲਾਮਾਂ, ਡੁੱਬਦੇ ਨੂੰ ਕੌਣ ਪੁੱਛਦਾ। ਵੀ ਉਸ ਟਾਈਮ ਸਿੱਧੂ ਸਾਹਿਬ ਪ੍ਰਧਾਨ ਬਣੇ ਸੀ, ਹਰ ਬੰਦੇ ਨੇ ਵਧਾਈਆਂ ਦਿੱਤੀਆਂ। ਅੱਜ ਸਮਾਂ ਰਾਜਾ ਵੜਿੰਗ ਦਾ ਹੈ, ਰਾਜਾ ਵੜਿੰਗ ਪਾਰਟੀ ਪ੍ਰਧਾਨ ਹੈ, ਉਹਦੇ ਹੱਥ 'ਚ ਕਮਾਨ ਜਿਹੜੀ ਹੈ ਵੀ ਦੋ ਆਪਾਂ ਕਹਿ ਲੈਂਦੇ ਆ ਵੀ ਡੋਰ ਹੈ। ਠੀਕ। ਦੂਜੀ ਗੱਲ, ਜਿੰਨੇ ਸੀਨੀਅਰ ਆਗੂ ਹੈ ਕਾਂਗਰਸ ਦੇ, ਭਾਵੇਂ ਉਹ ਪ੍ਰਤਾਪ ਬਾਜਵਾ, ਚਰਨਜੀਤ ਚੰਨੀ, ਸੁਖਜਿੰਦਰ ਰੰਧਾਵਾ, ਰਾਜਾ ਵੜਿੰਗ, ਇਹ ਸਾਰੇ ਚਾਹੁੰਦੇ ਸੀ ਵੀ ਨਵਜੋਤ ਸਿੰਘ ਸਿੱਧੂ ਵਾਪਸੀ ਨਾ ਕਰੇ, ਕਿਉਂਕਿ ਨਵਜੋਤ ਸਿੰਘ ਸਿੱਧੂ ਜੇਕਰ ਵਾਪਸੀ ਕਰਦੇ ਆ ਤਾਂ ਸਭ ਨੂੰ ਪਤਾ ਸੀ ਵੀ ਉਹਨਾਂ ਦਾ ਕੰਪੀਟੀਸ਼ਨ ਹੋ ਜਾਏਗਾ, ਨਵਜੋਤ ਸਿੰਘ ਸਿੱਧੂ ਮੁੱਖ ਮੰਤਰੀ ਪਦ ਦਾ ਦਾਅਵੇਦਾਰ ਹੈ। ਦੇਖੋ, ਨਵਜੋਤ ਸਿੰਘ ਸਿੱਧੂ ਦੀ ਇਮਾਨਦਾਰੀ ਦੇ ਹਰ ਬੰਦਾ ਕਾਇਲ ਹੈ, ਉਹਨਾਂ ਦੀ ਜਿਹੜੀ ਸ਼ਖਸੀਅਤ ਹੈ ਉਹ ਹਰ ਬੰਦਾ ਉਦੋਂ ਕਾਇਲ ਹੈ, ਪਰ ਕੀ ਇਕੱਲਾ ਇਮਾਨਦਾਰ ਹੋਣਾ ਮੁੱਖ ਮੰਤਰੀ ਲਈ ਕਾਫੀ ਹੈ? ਇਹ ਸਵਾਲ ਉੱਠਦਾ ਹੈ। ਇਹੀ ਸਵਾਲ ਉਹਨਾਂ ਪਾਰਟੀਆਂ ਦੇ ਲੋਕ ਚੱਕ ਰਹੇ ਹੈ, ਵਿਰੋਧੀ ਪਾਰਟੀਆਂ ਦੇ ਤੇ ਉਹਨਾਂ ਦੀ ਆਪਣੀ ਪਾਰਟੀ ਦੇ ਵੀ। ਹੁਣ ਜਿੰਨੇ ਵਿਰੋਧੀ ਪਾਰਟੀਆਂ ਦੇ ਲੀਡਰ ਹੈ ਉਹਨਾਂ ਨੇ ਤਾਂ ਨਿਸ਼ਾਨੇ ਤੇ ਲੈ ਹੀ ਲਿਆ ਮਿਸਿਸ ਸਿੱਧੂ ਤੇ ਸਿੱਧੂ ਸਾਹਿਬ ਨੂੰ, ਪਰ ਇਹਨਾਂ ਦੀ ਆਪਦੀ ਪਾਰਟੀ ਨੇ ਸਸਪੈਂਡ ਕਰਤਾ, ਕਿਉਂਕਿ ਜਿੰਨੇ ਸੀਨੀਅਰ ਲੀਡਰ ਹੈ ਉਹਨਾਂ ਦਾ ਜਿਹੜਾ ਹੈ ਵੀ ਰਸਤਾ ਸਾਫ਼ ਹੋ ਗਿਆ। ਉਹਨਾਂ ਨੇ ਪਾਰਟੀ ਹਾਈ ਕਮਾਨ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕਰਨ ਲੱਗ ਗਏ ਵੀ ਤੁਹਾਨੂੰ ਅਸੀਂ ਪਹਿਲਾਂ ਹੀ ਅਗਾਹ ਕਰ ਰਹੇ ਸੀ ਵੀ ਜੇਕਰ ਸਿੱਧੂ ਸਾਹਿਬ ਆਣਗੇ ਤੇ ਉਹ ਬੰਬ, ਸੁਸਾਈਡਲ ਬੰਬ ਹੈ ਸਿੱਧੂ ਸਾਹਿਬ, ਉਹ ਫਟੇਗਾ ਹੀ ਫਟੇਗਾ, ਜੋ ਕਾਂਗਰਸ ਦੇ ਵਿੱਚ ਫਟ ਗਿਆ। ਇਹੀ ਗੱਲ ਦਾ ਆਸ਼ੰਕਾ ਸੀਨੀਅਰ ਲੀਡਰਸ ਹਾਈ ਕਮਾਨ ਤੱਕ ਪਹਿਲਾਂ ਵੀ ਪਹੁੰਚਾ ਰਹੇ ਸੀ। ਇੱਥੇ ਇਹ ਗੱਲ ਵਰਣਨਯੋਗ ਹੈ ਵੀ ਪ੍ਰਿਯੰਕਾ ਗਾਂਧੀ ਦੇ ਖਾਸਮ ਖਾਸ ਮੰਨੇ ਜਾਂਦੇ ਨਵਜੋਤ ਸਿੰਘ ਸਿੱਧੂ ਦੀ ਪ੍ਰਿਯੰਕਾ ਗਾਂਧੀ ਨਾਲ ਗੱਲ ਵੀ ਹੋਈ ਹੈ, ਸੂਤਰ ਦੱਸਦੇ ਹਨ, ਤੇ ਪ੍ਰਿਯੰਕਾ ਗਾਂਧੀ ਨੇ ਇਸ ਗੱਲ ਤੋਂ ਨਾਰਾਜ਼ਗੀ ਜਤਾਈ ਹੈ ਵੀ ਮਿਸਿਸ ਸਿੱਧੂ ਨੂੰ ਇਹੋ ਜਿਹਾ ਬਿਆਨ ਨਹੀਂ ਦੇਣਾ ਚਾਹੀਦਾ ਸੀ। ਬਾਕੀ ਆਪਾਂ ਗੱਲ ਕਰੀਏ ਨਵਜੋਤ ਸਿੱਧੂ ਦੇ ਪਿਛੋਕੜ ਦੀ। ਨਵਜੋਤ ਸਿੱਧੂ ਵੀ ਇੱਕ ਹਮੇਸ਼ਾ ਹੀ ਇੱਕ, ਜਿਵੇਂ ਭਗਵੰਤ ਮਾਨ ਦਾ ਕਹਿਣਾ ਹੈ ਵੀ ਇਹੋ ਜਿਹਾ ਸੂਟ ਹੈ ਵੀ ਜਿਹੜਾ ਵਿਆਹ ਸ਼ਾਦੀ ਦੇ ਵਿੱਚ ਅੱਗੇ ਪਾਰਸਲ ਤਾਂ ਹੋ ਸਕਦਾ ਹੈ ਪਰ ਉਹਨੂੰ ਖੋਲ੍ਹੇਗਾ ਕੋਈ ਨਹੀਂ, ਜਿਹਨੇ ਕਿਸੇ ਨੇ ਖੋਲ੍ਹ ਲਿਆ ਤੇ ਉਹ ਉਹਦੇ ਜੋਗਾ ਹੀ ਰਹਿ ਗਿਆ, ਕਿਉਂਕਿ ਜੋ ਨਵਜੋਤ ਸਿੱਧੂ ਦਾ ਪਾਸਟ ਹੈ ਉਹ ਉਹਨਾਂ ਦੇ ਫਿਊਚਰ ਦੇ ਵਿੱਚ ਨਾਲ ਜੁੜਿਆ ਪਿਆ ਹੈ। ਕੌਣ, ਕਿਹੜੀ ਪਾਰਟੀ ਉਹਨਾਂ ਨੂੰ ਅਸੈਪਟ ਕਰੇਗੀ? ਕੀ ਭਾਜਪਾ ਅਸੈਪਟ ਕਰੇਗੀ? ਕੀ ਆਮ ਆਦਮੀ ਪਾਰਟੀ ਅਸੈਪਟ ਕਰੇਗੀ? ਆਪਾਂ ਕੱਲੇ ਕੱਲੇ ਇਹਦੇ ਉੱਤੇ ਚਰਚਾ ਕਰਦੇ ਹਾਂ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਪਿਛੋਕੜ ਦੇਖੋ ਵੀ ਭਾਜਪਾ ਕਿਉਂ ਨਹੀਂ ਅਸੈਪਟ ਕਰੇਗੀ। ਭਾਜਪਾ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਬਣਾਉਂਦੀ ਹੈ ਦੋ ਦੋ ਵਾਰ। ਉਸ ਤੋਂ ਬਾਅਦ ਭਾਜਪਾ ਦੇ ਸੀਨੀਅਰ ਆਗੂ ਅਰੁਣ ਜੇਟਲੀ, ਮਰਹੂਮ ਅਰੁਣ ਜੇਟਲੀ ਤੇ ਨਵਜੋਤ ਸਿੰਘ ਸਿੱਧੂ ਦੇ ਸਿਆਸੀ ਗੁਰੂ ਨੂੰ ਪਾਰਟੀ ਅੰਮ੍ਰਿਤਸਰ ਟਿਕਟ ਦੇ ਦਿੰਦੀ ਹੈ, ਕਿਉਂਕਿ ਅਕਾਲੀ ਦਲ ਚਾਹੁੰਦਾ ਸੀ ਵੀ ਨਵਜੋਤ ਸਿੰਘ ਸਿੱਧੂ ਨੂੰ ਜ਼ੀਰੋ ਕਰਨਾ। ਗਠਬੰਧਨ ਹੋਣ ਦੇ ਬਾਵਜੂਦ ਨਵਜੋਤ ਸਿੰਘ ਸਿੱਧੂ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਦੇ ਹੁੰਦੇ ਸੀ।
ਤੇ ਅਕਾਲੀ ਦਲ ਪੱਤਾ ਖੇਡਦਾ ਹੈ ਤੇ ਨਵਜੋਤ ਸਿੰਘ ਸਿੱਧੂ ਦੀ ਟਿਕਟ ਕਟਾ ਦਿੰਦਾ ਹੈ ਤੇ ਉਹਨਾਂ ਦੇ ਸਿਆਸੀ ਗੁਰੂ ਅਰੁਣ ਜੇਟਲੀ ਨੂੰ ਅੰਮ੍ਰਿਤਸਰ ਤੋਂ ਚੋਣ ਲੜਾ ਦਿੰਦੇ ਆ ਮੈਂਬਰ ਪਾਰਲੀਮੈਂਟ ਦੀ। ਮੋਦੀ ਹਵਾ, ਮੋਦੀ ਜੀ ਦੀ ਹਵਾ ਇੰਨੀ ਸੀਗੀ ਵੀ ਆਲ ਓਵਰ ਇੰਡੀਆ ਬੀਜੇਪੀ ਜਿੱਤਦੀ ਹੈ, ਪਰ ਨਵਜੋਤ ਸਿੰਘ ਸਿੱਧੂ ਦੇ ਸਿਆਸੀ ਗੁਰੂ ਅਰੁਣ ਜੇਟਲੀ ਜੀ ਅੰਮ੍ਰਿਤਸਰ ਦੀ ਇਲੈਕਸ਼ਨ ਹਾਰ ਜਾਂਦੇ ਹੈ। ਕਿਉਂ? ਨਵਜੋਤ ਸਿੰਘ ਸਿੱਧੂ ਜੀ ਅੰਮ੍ਰਿਤਸਰ ਹੀ ਨਹੀਂ ਵੜੇ, ਆਪਣੇ ਸਿਆਸੀ ਗੁਰੂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਇੱਕ ਦਿਨ ਵੀ ਨਹੀਂ ਵੜਦੇ। ਲੋਕਾਂ ਦਾ ਤਾਂ ਇੰਨਾ ਵੀ ਕਹਿਣਾ ਹੈ, ਉਹ ਮੁਖਾਲਫਤ ਵੀ ਕਰਦੇ ਆ ਆਪਣੇ ਸਿਆਸੀ ਗੁਰੂ ਅਰੁਣ ਜੇਟਲੀ ਦੀ। ਉਹ ਜਿਹੜਾ ਸਦਮਾ ਅਰੁਣ ਜੇਟਲੀ ਜੀ ਮਰਦੇ ਦਮ ਤੱਕ ਨਹੀਂ ਭੁੱਲੇ ਵੀ ਮੇਰਾ ਚੇਲਾ, ਜਿਹਨੂੰ ਮੈਂ ਸਿਆਸਤ ਸਿਖਾਇਆ, ਸਿਆਸਤ ਲੈ ਕੇ ਆਇਆ, ਉਹਨੇ ਹੀ ਮੇਰੀ ਇੱਜ਼ਤ ਦਾ, ਮੇਰੀ ਮਾਣ ਮਰਿਆਦਾ ਦਾ ਘਾਣ ਕੀਤਾ। ਉਸ ਤੋਂ ਹਟਦੇ ਆ, ਫਿਰ ਉਹ ਆਪਣੇ ਹੀ ਪਾਰਟੀ ਪ੍ਰਧਾਨ ਕਮਲ ਸ਼ਰਮਾ ਜੀ ਦੇ ਮਗਰ ਡੰਡਾ ਲੈ ਕੇ ਪੈ ਜਾਂਦੇ ਆ, ਕਮਲ ਸ਼ਰਮਾ ਜੀ ਦੇ ਖਿਲਾਫ ਬਿਆਨ ਦੇਣ ਲੱਗ ਜਾਂਦੇ ਆ, ਕਮਲ ਸ਼ਰਮਾ ਜੀ ਨੂੰ ਅਹੁਦੇ ਤੋਂ ਹਟਾ ਕੇ ਹਟਦੇ ਆ। ਉਹਨਾਂ ਨੇ ਵੀ ਇਸ ਗੱਲ ਦਾ ਬਹੁਤ ਬੁਰਾ ਮਨਾਇਆ। ਇਹ ਸਾਰੀ ਗੱਲਾਂ ਦੇ ਬਾਵਜੂਦ ਅਕਾਲੀ ਬੀਜੇਪੀ ਤੇ ਅਕਾਲੀ ਦਲ ਤੇ ਜਿਹੜਾ ਹੈ ਵੀ ਗਠਬੰਧਨ ਸੀਗਾ ਤੇ ਭਾਰਤੀ ਜਨਤਾ ਪਾਰਟੀ ਤੇ ਪ੍ਰੈਸ਼ਰ ਬਣਾਉਂਦੇ ਆ ਵੀ ਬੀਜੇਪੀ ਅਕਾਲੀ ਦਲ ਦਾ ਸਾਥ ਛੱਡੇ ਤੇ ਨਵਜੋਤ ਸਿੰਘ ਸਿੱਧੂ ਨੂੰ ਚੀਫ ਮਿਨਿਸਟਰ ਕੈਂਡੀਡੇਟ ਐਲਾਨ ਕੇ ਬੀਜੇਪੀ ਇਕੱਲੀ ਇਲੈਕਸ਼ਨ ਲੜੇ। ਪਰ ਭਾਜਪਾ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹ ਨਵਜੋਤ ਸਿੰਘ ਸਿੱਧੂ ਦੀ ਇਸ ਗੱਲ ਨਾਲ ਜਿਹੜੀ ਹੈ ਇਤਫਾਕ ਨਹੀਂ ਰੱਖਦੀ। ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਕਹਿ ਦਿੰਦੇ ਆ ਨਵਜੋਤ ਸਿੰਘ ਸਿੱਧੂ ਤੇ ਆਪਣਾ ਇੱਕ ਅਲੱਗ ਮੋਰਚਾ ਬਣਾਉਂਦੇ ਆ, ਜਿਹਦੇ ਵਿੱਚ ਬੈਂਸ ਬ੍ਰਦਰਜ਼, ਪ੍ਰਗਟ ਸਿੰਘ, ਹੋਰ ਇਹਨਾਂ ਦੇ ਨਾਲ ਮਿਲਦੇ ਹਮਖਿਆਲੀ ਆਗੂ ਆ ਜਾਂਦੇ ਆ। ਪਰ ਗੱਲ ਉਹੀ ਹੁੰਦੀ ਹੈ, ਉਹ ਆਪਣੇ ਮੋਰਚੇ ਦੇ ਆਗੂਆਂ ਦੇ ਖਿਲਾਫ ਹੀ ਬਿਆਨ ਦੇਣ ਲੱਗ ਜਾਂਦੇ ਆ ਤੇ ਉਹ ਮੋਰਚਾ ਟੁੱਟ ਜਾਂਦਾ ਹੈ ਤੇ ਆਪਣੇ ਨਾਲ ਪ੍ਰਗਟ ਸਿੰਘ ਨੂੰ ਲੈ ਕੇ ਕਾਂਗਰਸ ਪਾਰਟੀ ਜੁਆਇਨ ਕਰ ਲੈਂਦੇ ਆ। ਕਾਂਗਰਸ ਪਾਰਟੀ ਜੁਆਇਨ ਕਰਦੇ ਆ ਜਦ, ਤੇ ਫਿਰ ਉਹ ਉਹੀ ਗੱਲ ਉੱਥੇ ਜਿਹੜਾ ਬੀਜੇਪੀ ਵਾਲਾ ਕੰਮ ਉਹ ਕਾਂਗਰਸ ਦੇ ਵਿੱਚ ਕਰਦੇ ਆ, ਆਪਣੇ ਪਾਰਟੀ ਪ੍ਰਧਾਨ ਸੁਨੀਲ ਜਾਖੜ ਦੇ ਖਿਲਾਫ ਬਿਆਨ ਦੇਣੇ ਸ਼ੁਰੂ ਕਰ ਦਿੰਦੇ ਆ। ਇਹਨਾਂ ਦੀ ਛਵੀ ਇੰਨੀ ਵੱਡੀ ਹੈ, ਸੈਲੀਬ੍ਰਿਟੀ ਚਿਹਰਾ ਨਵਜੋਤ ਸਿੰਘ ਸਿੱਧੂ, ਤੇ ਪਾਰਟੀ ਨੂੰ ਮਜਬੂਰ ਹੋ ਕੇ ਸੁਨੀਲ ਜਾਖੜ ਨੂੰ ਪੋਸਟ ਤੋਂ ਹਟਾ ਹਟਾ ਕੇ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਪ੍ਰਧਾਨ ਲਾਇਆ ਜਾਂਦਾ ਹੈ, ਉਹ ਵੀ ਮੌਜੂਦਾ ਸਰਕਾਰ ਦੇ ਵਿੱਚ, ਕਿਉਂਕਿ ਮੌਜੂਦਾ ਸਰਕਾਰ ਦੇ ਵਿੱਚ ਪਾਰਟੀ ਪ੍ਰਧਾਨ ਲੱਗਣਾ ਮੁੱਖ ਮੰਤਰੀ ਦੇ ਬਰਾਬਰ ਦਾ ਅਹੁਦਾ ਹੁੰਦਾ ਹੈ, ਉਹ ਨਵਜੋਤ ਸਿੰਘ ਸਿੱਧੂ ਨੂੰ ਦਿੱਤਾ ਜਾਂਦਾ ਹੈ। ਪਰ ਉਹ ਇਸ ਗੱਲ ਤੋਂ ਵੀ ਖੁਸ਼ ਨਹੀਂ ਹੁੰਦੇ, ਉਹ ਆਪਣੇ ਹੀ ਪਾਰਟੀ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੋ ਹੁੰਦੇ ਆ, ਉਹਨਾਂ ਦੇ ਖਿਲਾਫ ਬਿਆਨ ਦੇਣਾ ਸ਼ੁਰੂ ਕਰ ਦਿੰਦੇ ਆ, ਜਦ ਕਿ ਅਮਰਿੰਦਰ ਸਿੰਘ ਜੀ ਕਹਿੰਦੇ ਆ ਵੀ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਬਹੁਤ ਪਾਵਰਫੁਲ ਮਹਿਕਮੇ ਦਿੱਤੇ, ਲੋਕਲ ਬਾਡੀਜ਼ ਦਾ ਮਹਿਕਮਾ ਤੇ ਸੱਭਿਆਚਾਰਕ ਦਾ ਮਹਿਕਮਾ। ਸੱਭਿਆਚਾਰਕ ਦਾ ਮਹਿਕਮਾ ਨਵਜੋਤ ਸਿੰਘ ਸਿੱਧੂ ਜੀ ਦੇ ਜਿਹੜਾ ਵੀ ਖਿਆਲਾਂ ਨਾਲ ਮੈਚ ਵੀ ਕਰਦਾ, ਉਹ ਪੰਜਾਬ ਲਈ ਬਹੁਤ ਕੁਝ ਕਰ ਸਕਦੇ ਸੀ। ਤੇ ਲੋਕਲ ਬਾਡੀਜ਼ ਦਾ ਜਿਹੜਾ ਮਹਿਕਮਾ ਹੈ, ਉਹ ਆਪਣੀ ਜਿਵੇਂ ਕਹਿ ਦਿੰਦੇ ਆ ਵੀ ਇਮਾਨਦਾਰ ਸ਼ਖਸੀਅਤ ਹੈ, ਉਹ ਬਹੁਤ ਕਰਪਸ਼ਨ ਕਰਪਟ ਮਹਿਕਮਾ ਮੰਨਿਆ ਜਾਂਦਾ ਹੈ, ਉਹ ਆਪਣੀ ਛਵੀ ਨਾਲ ਉਹਦੀ ਕਰਪਸ਼ਨ ਦੂਰ ਕਰ ਸਕਦੇ ਸੀ।
ਉਹੀ ਗੱਲ ਕੈਪਟਨ ਅਮਰਿੰਦਰ ਸਿੰਘ ਜੀ ਦੱਸਦੇ ਆ ਵੀ ਇਹਨਾਂ ਨੇ ਇੱਕ ਦਿਨ ਵੀ ਜਾ ਕੇ ਆਫਿਸ ਅਟੈਂਡ ਨਹੀਂ ਕੀਤਾ ਤੇ ਇਹ ਇੱਕ ਵੀ ਫਾਈਲ ਕਲੀਅਰ ਨਹੀਂ ਕੀਤੀ, ਤੇ ਉਸ ਤੋਂ ਬਾਅਦ ਇਹਨਾਂ ਨੂੰ ਬਿਜਲੀ ਮਹਿਕਮਾ ਦਿੱਤਾ ਦਿੱਤਾ ਜਾਂਦਾ ਹੈ, ਇਹਨਾਂ ਤੋਂ ਉਹ ਮਹਿਕਮੇ ਲੈ ਜਾਂਦੇ ਆ, ਪਰ ਉਹ ਬਿਜਲੀ ਮਹਿਕਮੇ ਦੇ ਵਿੱਚ ਵੀ ਕੁਝ ਵੀ ਕੰਮ ਨਹੀਂ ਕਰਦੇ, ਇੱਕ ਵੀ ਫਾਈਲ ਕਲੀਅਰ ਨਹੀਂ ਕਰਦੇ, ਜੋ ਇਹ ਦਰਸਾਉਂਦਾ ਹੈ ਵੀ ਨਵਜੋਤ ਸਿੰਘ ਸਿੱਧੂ ਦੀ ਇੱਛਾਵਾਂ ਬਹੁਤ ਵੱਡੀਆਂ ਸੀ। ਉਹ ਮੁੱਖ ਮੰਤਰੀ ਦਾ ਅਹੁਦਾ ਚਾਹੁੰਦੇ ਸੀ, ਪਾਰਟੀ ਪ੍ਰਧਾਨ ਤੋਂ ਖੁਸ਼ ਨਹੀਂ ਸੀ ਆਪਣੇ ਵੀ ਆਪਣੇ ਅਹੁਦੇ ਤੋਂ ਪਾਰਟੀ ਪ੍ਰਧਾਨ ਦੇ। ਉਸ ਤੋਂ ਬਾਅਦ ਉਹ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਡੰਡਾ ਲੈ ਕੇ ਪੈ ਜਾਂਦੇ ਹੈ ਤੇ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਗੱਦੀ ਤੋਂ ਉਤਰਵਾ ਕੇ ਹੀ ਚੈਨ ਲੈਂਦੇ ਹੈ। ਤੇ ਉਹਨਾਂ ਨੂੰ ਆਸ ਹੁੰਦੀ ਹੈ ਵੀ ਹੁਣ ਪਾਰਟੀ ਪ੍ਰਧਾਨ ਮੈਂ ਆ ਤੇ ਪਾਰਟੀ ਮੈਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨੇਗੀ, ਪਰ ਹੁੰਦਾ ਉਲਟਾ ਹੈ, ਪਾਰਟੀ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਐਲਾਨ ਦਿੰਦੀ ਹੈ, ਤਿੰਨ ਮਹੀਨੇ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ। ਫਿਰ ਆਪਣੀ ਆਦਤ ਤੋਂ ਮਜਬੂਰ ਨਵਜੋਤ ਸਿੰਘ ਸਿੱਧੂ ਆਪਣੇ ਮੁੱਖ ਮੰਤਰੀ ਦੇ ਹਰ ਫੈਸਲੇ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ। ਭਾਵ ਜਿਹੜਾ ਹੁੰਦਾ ਹੈ ਵੀ ਜਿਹੜਾ ਏਡੀਜੀ ਲਾਣਾ ਉਹਦੇ ਉੱਤੇ, ਡੀਜੀਪੀ ਪੰਜਾਬ ਲਾਣਾ, ਉਸ ਫੈਸਲੇ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ। ਭਾਵ ਕਿ ਚਰਨਜੀਤ ਚੰਨੀ ਦੇ ਹਰ ਫੈਸਲੇ ਨੂੰ ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਜਿਹੜੇ ਆ ਵੀ ਚੱਕਦੇ ਆ ਵੀ ਇਹ ਫੈਸਲਾ ਚੰਨੀ ਨੇ ਗਲਤ ਕੀਤਾ। ਉਹਦਾ ਪ੍ਰਭਾਵ ਇਹ ਹੁੰਦਾ ਹੈ, ਸਰਕਾਰ ਦੇ ਵਿੱਚੋਂ ਸਤਾਰਾਂ ਐਮਐਲਏ ਦੇ ਉੱਤੇ ਆ ਕੇ ਸਰਕਾਰ ਖੜ ਜਾਂਦੀ ਹੈ ਤੇ ਜਿੰਨੇ ਸੀਨੀਅਰ ਲੀਡਰਸ ਹੁੰਦੇ ਆ, ਚੰਨੀ, ਬਾਜਵਾ, ਹੋਰ ਲੀਡਰਸ, ਰਾਜਾ ਵੜਿੰਗ ਵਰਗੇ ਬਿਆਨ ਦਿੰਦੇ ਆ ਵੀ ਇਸ ਹਾਰ ਦਾ ਕਾਰਨ ਨਵਜੋਤ ਸਿੰਘ ਸਿੱਧੂ ਹੈ, ਸਾਡੀ ਆਪਸੀ ਕਲੇਸ਼ ਹੈ। ਭਾਵ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਇੰਨਾ ਭੰਡਦੇ, ਇੰਨਾ ਭੰਡਦੇ ਆ ਵੀ ਕਰਪਟ ਕਹਿ ਕੇ ਸੰਬੋਧਨ ਕਰਦੇ ਆ ਵੀ ਇਹ ਨਹੀਂ ਸੋਚਦੇ ਵੀ ਉਹ ਕਰਪਸ਼ਨ ਦੇ ਜਿਹੜੇ ਦਾਗ ਹੈ ਉਹਨਾਂ ਦੀ ਆਪਦੀ ਪਾਰਟੀ ਦੇ ਉੱਤੇ ਲੱਗ ਰਹੇ ਹੈ, ਨਾ ਕਿ ਇਕੱਲੇ ਕੈਪਟਨ ਸਾਹਿਬ ਦੇ ਉੱਤੇ ਲੱਗ ਰਹੇ ਹੈ। ਉਹ ਕਰਪਸ਼ਨ ਦੇ ਦਾਗਾਂ ਤੋਂ, ਗੁਟਕਾ ਸਾਹਿਬ ਦੀ ਸਹੁੰ, ਇਹੋ ਜਿਹੇ ਮੁੱਦੇ ਹੁੰਦੇ ਆ ਵੀ ਕਾਂਗਰਸ ਨੂੰ ਸੱਤਾ ਤੋਂ ਵਿਪਕਸ਼ 'ਚ ਲਿਆ ਕੇ ਬਿਠਾ ਦਿੰਦੇ ਆ। ਇਸ ਤੋਂ ਬਾਅਦ ਜਿਹੜੇ ਨਵਜੋਤ ਸਿੰਘ ਸਿੱਧੂ ਹੈ ਵੀ ਉਹ ਹਾਲੇ ਵੀ ਇੰਨਾ ਖੁਸ਼ ਨਹੀਂ ਹੁੰਦੇ, ਉਹ ਆਪਣੇ ਜਿਹੜਾ ਹੈ ਵੀ ਸਤਾਰਾਂ ਐਮਐਲਏ ਤੋਂ ਬਾਅਦ ਆਪ ਦੀ ਸੀਟ ਵੀ ਹਾਰ ਜਾਂਦੇ ਹੈ। ਇੱਥੇ ਇਹ ਗੱਲ ਵਰਣਨਯੋਗ ਹੈ, ਮੌਜੂਦਾ ਪਾਰਟੀ ਪ੍ਰਧਾਨ ਪੰਜਾਬ ਪ੍ਰਧਾਨ ਹੋਏ ਤੇ ਉਹ ਆਪਣੀ ਸੀਟ ਵੀ ਨਾ ਬਚਾ ਸਕੇ। ਇਹ ਜਿਹੜਾ ਪ੍ਰਸ਼ਨ ਜਿਹੜਾ ਸਵਾਲੀਆ ਚਿੰਨ੍ਹ ਹੈ ਸਿੱਧੂ ਸਾਹਿਬ ਦੇ ਉੱਤੇ, ਤੇ ਆਪ ਸਾਈਡ ਲਾਈਨ ਹੋ ਜਾਂਦੇ ਆ ਕੁਝ ਸਮੇਂ ਬਾਅਦ ਵੀ ਜੇ ਮੈਨੂੰ ਪਾਰਟੀ ਪ੍ਰਧਾਨ ਲਾਏਗੀ ਪੰਜਾਬ ਦਾ, ਫਿਰ ਮੇਰੇ ਕੋਲ ਇੱਕ ਪਲਾਨ ਹੈ ਤੇ ਉਹ ਮੈਂ ਪਲਾਨ ਪੇਸ਼ ਕਰਾਂਗਾ। ਭਾਵ ਸਿੱਧੂ ਸਾਹਿਬ ਆਪਣੀ ਆਦਤ ਤੋਂ ਮਜਬੂਰ ਇੱਕ ਬੰਬ ਦੀ ਤਰ੍ਹਾਂ ਜਿੱਥੇ ਹੁੰਦੇ ਆ ਉੱਥੇ ਹੀ ਫਟ ਜਾਂਦੇ ਆ। ਹੁਣ ਆਪਾਂ ਗੱਲ ਕਰਦੇ ਆ ਉਹਨਾਂ ਦੇ ਫਿਊਚਰ ਦੀ ਵੀ ਉਹ ਕਿਹੜੀ ਪਾਰਟੀ 'ਚ ਜਾਣਗੇ। ਜਿੱਥੇ ਤੱਕ ਗੱਲ ਹੈ ਵੀ ਆਮ ਆਦਮੀ ਪਾਰਟੀ ਦੀ, ਮੈਂ ਨਹੀਂ ਲੱਗਦਾ ਵੀ ਆਮ ਆਦਮੀ ਪਾਰਟੀ ਉਹਨਾਂ ਨੂੰ ਅਸੈਪਟ ਕਰੇਗੀ, ਕਿਉਂਕਿ ਆਮ ਆਦਮੀ ਪਾਰਟੀ ਕੋਲ ਪਹਿਲਾਂ ਹੀ ਸੈਲੀਬ੍ਰਿਟੀ ਚਿਹਰਾ ਜਿਹੜਾ ਹੈ ਨਵਜੋਤ ਸਿੰਘ ਸਿੱਧੂ ਤੋਂ ਵੱਡਾ ਹੈ, ਭਗਵੰਤ ਮਾਨ।
ਭਗਵੰਤ ਮਾਨ ਨੇ ਆਪਣੀ ਲਕੀਰ ਸਿੱਧੂ ਸਾਹਿਬ ਤੋਂ ਵੱਡੀ ਕਰ ਲਈ ਹੈ। ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਵੱਡੇ ਸੈਲੀਬ੍ਰਿਟੀ ਮੰਨੇ ਜਾਂਦੇ ਸੀ। ਤਕਰੀਬਨ ਉਮੀਦ ਵੀ ਸੀਗੀ ਵੀ ਉਹ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਬਣਨਗੇ, ਪਰ ਸਿੱਧੂ ਸਾਹਿਬ ਨੇ ਉੱਥੇ ਸ਼ਰਤ ਰੱਖਤੀ ਵੀ ਪਹਿਲਾਂ ਮੁੱਖ ਮੰਤਰੀ ਅਨਾਉਂਸ ਕਰੋ, ਫਿਰ ਉਹ ਆਮ ਆਦਮੀ ਪਾਰਟੀ ਜੁਆਇਨ ਕਰਨਗੇ। ਉਹ ਉਹਨਾਂ ਦੀ ਗੱਲ ਨਹੀਂ ਬਣਦੀ। ਤੇ ਹੁਣ ਗੱਲ ਭਗਵੰਤ ਮਾਨ ਦੀ ਕਰਦੇ ਹੋਏ, ਭਗਵੰਤ ਮਾਨ ਦੇ ਕੰਮ, ਕਈ ਕੰਮ ਸ਼ਲਾਘਾਯੋਗ ਹੈ, ਜਿਵੇਂ ਤਹਿਸੀਲਾਂ ਦੇ ਵਿੱਚੋਂ ਕਰਪਸ਼ਨ ਖਤਮ ਕਰਨੀ, ਜਿਹੜਾ ਵੀ ਇਤਿਹਾਸਿਕ ਜਿਹੜੇ ਆ ਵੀ ਸ਼ਹਿਰ ਐਲਾਨਣੇ, ਵੀ ਜਿੱਥੇ ਵੀ ਕਈ ਤਰ੍ਹਾਂ ਦੇ ਫੈਸਲੇ ਉਹਨਾਂ ਦੇ ਜਿਹੜੇ ਸ਼ਲਾਘਾਯੋਗ ਹੈ। ਉਹਨਾਂ ਨੇ ਆਪਣੇ ਕੰਮਾਂ ਨਾਲ, ਤਿੰਨ ਸੌ ਯੂਨਿਟ ਬਿਜਲੀ, ਹੋਰ ਕਈ ਕੰਮਾਂ ਨਾਲ ਆਪਣੀ ਲਕੀਰ ਵੱਡੀ ਖਿੱਚ ਲਈ ਹੈ। ਉਹਨਾਂ ਦੇ ਸਾਹਮਣੇ ਨਵਜੋਤ ਸਿੰਘ ਸਿੱਧੂ ਦੀ ਛਵੀ ਤੇ ਲਕੀਰ ਛੋਟੀ ਸਾਬਤ ਹੁੰਦੀ ਹੈ। ਤੇ ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਦੇ ਵਿੱਚ ਪਹਿਲਾਂ ਹੀ ਕੈਪਟਨ ਅਮਰਿੰਦਰ ਸਿੰਘ, ਰਵਨੀਤ ਬਿੱਟੂ ਤੇ ਸੁਨੀਲ ਜਾਖੜ ਬੈਠੇ ਹੈ। ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਤੋਂ ਗੱਦੀ ਤੋਂ ਲਾਹਣ ਵਾਲੇ ਨਵਜੋਤ ਸਿੰਘ ਸਿੱਧੂ ਨੂੰ ਕਦੇ ਵੀ ਕੈਪਟਨ ਸਾਹਿਬ ਨਹੀਂ ਚਾਹਣਗੇ ਵੀ ਉਹ ਬੀਜੇਪੀ ਜੁਆਇਨ ਕਰੇ। ਸੁਨੀਲ ਕੁਮਾਰ ਜਾਖੜ ਨੂੰ ਉਤਾਰ ਕੇ ਪਾਰਟੀ ਪ੍ਰਧਾਨ ਬਣਨ ਵਾਲੇ ਨਵਜੋਤ ਸਿੰਘ ਸਿੱਧੂ ਨੂੰ ਕਦੇ ਜਾਖੜ ਨਹੀਂ ਚਾਹਣਗੇ ਵੀ ਉਹ ਬੀਜੇਪੀ ਆ ਜੁਆਇਨ ਕਰੇ। ਆਪਣੇ ਆਪ ਨੂੰ ਮੁੱਖ ਮੰਤਰੀ ਦਾ ਚਿਹਰਾ ਪ੍ਰੈਜ਼ੈਂਟ ਕਰਨ ਵਾਲੇ ਰਵਨੀਤ ਸਿੰਘ ਬਿੱਟੂ ਕਦੇ ਨਹੀਂ ਚਾਹਣਗੇ ਵੀ ਸਭ ਨਵਜੋਤ ਸਿੰਘ ਸਿੱਧੂ ਬੀਜੇਪੀ ਜੁਆਇਨ ਕਰਨ। ਇਹਨਾਂ ਸਾਰੇ ਵੱਡੇ ਆਗੂ ਜੋ ਅੱਜ ਦੇ ਸਮੇਂ 'ਚ ਪੰਜਾਬ ਬੀਜੇਪੀ ਚਲਾ ਰਹੇ ਹੈ, ਕਦੇ ਵੀ ਨਹੀਂ ਚਾਹਣਗੇ ਵੀ ਨਵਜੋਤ ਸਿੰਘ ਸਿੱਧੂ ਬੀਜੇਪੀ 'ਚ ਆਏ। ਜੇਕਰ ਨਵਜੋਤ ਸਿੰਘ ਸਿੱਧੂ ਬੀਜੇਪੀ ਜੁਆਇਨ ਕਰ ਲੈਂਦੇ ਹੈ, ਇਹ ਗੱਲ ਸੁਭਾਵਿਕ ਹੈ, ਜਿਹੜੇ ਵੱਡੇ ਆਗੂਆਂ ਦੇ ਅਸੀਂ ਨਾਂ ਲੈ ਰਹੇ ਹਾਂ, ਇਹਨਾਂ ਚੋਂ ਤਕਰੀਬਨ ਕਈ ਆਗੂ ਭਾਰਤੀ ਜਨਤਾ ਪਾਰਟੀ ਨੂੰ ਛੱਡ ਜਾਣਗੇ। ਭਾਵ ਆਪਣੀ ਆਦਤ ਤੋਂ ਮਜਬੂਰ ਸਿੱਧੂ ਸਾਹਿਬ ਇੱਥੇ ਵੀ ਪਵਾੜਾ ਪਾ ਦੇਣਗੇ। ਮੇਰੀ ਗੱਲ ਇਹ ਕੌੜੀ ਜ਼ਰੂਰ ਹੈ, ਨਵਜੋਤ ਸਿੰਘ ਸਿੱਧੂ ਦੇ ਹਮਾਇਤੀਆਂ ਨੂੰ ਬੁਰੀ ਵੀ ਲੱਗੇਗੀ, ਪਰ ਗੱਲ ਇਹ ਹੈ ਵੀ ਸਿੱਧੂ ਸਾਹਿਬ ਜਿਵੇਂ ਕਹਿੰਦੇ ਆ ਵੀ ਜਿੱਥੇ ਜਾਂਦੇ ਆ ਉੱਥੇ ਪਵਾੜਾ ਪਾ ਦਿੰਦੇ ਆ। ਹੁਣ ਉਹਨਾਂ ਦੀ ਜਿਹੜੀ ਧਰਮ ਪਤਨੀ ਨੇ ਉਹਨਾਂ ਦੀ ਕਾਂਗਰਸ ਦੇ ਵਿੱਚੋਂ ਤਕਰੀਬਨ ਤਕਰੀਬਨ ਪੱਕੀ ਛੁੱਟੀ ਕਰਾਤੀ ਹੈ। ਜਿਹੜੀ ਗੱਡੀ ਨਵਜੋਤ ਸਿੰਘ ਸਿੱਧੂ ਜੀ ਚਾਰੇ ਟਾਇਰਾਂ ਵਾਲੀ ਕੱਚੀ ਪੱਕੀ ਰੋਡ ਤੋਂ ਹਾਈਵੇ ਤੇ ਚੜ੍ਹਾਉਣ ਨੂੰ ਫਿਰ ਰਹੇ ਸੀ ਸਤਾਈ ਦੇ ਵਿੱਚ, ਉਹਦੇ ਤਕਰੀਬਨ ਦੋ ਟਾਇਰ ਮਿਸਿਸ ਸਿੱਧੂ ਨੇ ਪੈਂਚਰ ਕਰਤੇ ਹੈ। ਕਿਵੇਂ ਕਰਤੇ ਹੈ? ਵੀ ਜੇ ਉਹ ਬਿਆਨ ਦਿੱਤਾ, ਕਾਂਗਰਸ ਦੇ ਖਿਲਾਫ ਹੀ ਬਿਆਨ ਦਿੱਤਾ, ਜਿਹਦਾ ਡੈਂਟ ਦੋ ਹਜ਼ਾਰ ਦੀ ਸਤਾਈ ਦੀ ਇਲੈਕਸ਼ਨਾਂ ਵਿੱਚ ਵੀ ਸੁਣੇਗਾ। ਆਮ ਵਿਰੋਧੀ ਪਾਰਟੀਆਂ ਇਹ ਮੁੱਦਾ ਸਤਾਈ ਤੱਕ ਚੁੱਕਣਗੀਆਂ ਵੀ ਪੰਜ ਸੌ ਕਰੋੜ ਵਾਲਾ ਮੁੱਖ ਮੰਤਰੀ ਆ ਗਿਆ। ਇਹ ਬਹੁਤ ਵੱਡਾ ਮੁੱਦਾ ਦੂਜੀ ਪਾਰਟੀਆਂ ਨੂੰ ਮਿਲ ਗਿਆ, ਭਾਵ ਕਿ ਬੈਠੇ ਬਿਠਾਏ ਪੈਰਾਂ ਥੱਲੇ ਜਿਵੇਂ ਕਹਿੰਦੇ ਆ ਬਟੇਰ ਆ ਗਿਆ ਦੂਜੀ ਪਾਰਟੀਆਂ ਦੇ। ਹੁਣ ਆਪਾਂ ਫਿਊਚਰ ਦੀ ਗੱਲ ਕਰਦੇ ਹਾਂ ਸਿੱਧੂ ਸਾਹਿਬ ਦੀ। ਮੈਨੂੰ ਲੱਗਦਾ ਵੀ ਸਿੱਧੂ ਸਾਹਿਬ ਹੁਣ ਮਿਸਿਸ ਸਿੱਧੂ ਦਾ ਕਹਿਣਾ ਕਮੈਂਟਰੀ ਕਰਨਾ, ਉਹ ਹੁਣ ਕਮੈਂਟਰੀ ਹੀ ਕਰਨਗੇ, ਜਾਂ ਜਿਵੇਂ ਮਿਸਿਸ ਸਿੱਧੂ ਕਹਿੰਦੇ ਸੀ ਵੀ ਐਨ ਜੀ ਓ ਬਣਾ ਕੇ ਅਸੀਂ ਲੋਕਾਂ ਦੀ ਸੇਵਾ ਕਰਾਂਗੇ, ਤੇ ਹੁਣ ਹੁਣ ਸਿੱਧੂ ਸਾਹਿਬ ਨੂੰ ਐਨ ਜੀ ਓ ਬਣਾ ਕੇ ਲੋਕਾਂ ਦੀ ਸੇਵਾ ਹੀ ਕਰਨੀ ਪੈਣੀ ਹੈ। ਜਿੱਥੇ ਤੱਕ ਮੈਨੂੰ ਉਮੀਦ ਹੈ ਵੀ ਕੋਈ ਪਾਰਟੀ ਐਦਾਂ ਸਟੈਪ ਬਲੰਡਰ ਨਹੀਂ ਕਰੇਗੀ ਜਿਹਦੇ ਵਿੱਚ ਉਹਦਾ ਆਪਦਾ ਕੈਡਰ ਦਾ ਨੁਕਸਾਨ ਹੁੰਦਾ ਹੋਵੇ।
ਬਾਕੀ ਹੁਣ ਅੱਗੇ ਦੇਖਦੇ ਹਾਂ ਦੋਸਤੋ ਕੀ ਬਣਦਾ ਹੈ। ਨਵਜੋਤ ਸਿੰਘ ਸਿੱਧੂ ਜਿਹੜਾ ਵਾਲਾ ਊਠ ਹੈ, ਉਹ ਕਿਸ ਕਰਵਟ ਬਹਿੰਦਾ ਹੈ ਊਠ, ਭਾਵ ਕਿ ਆਮ ਆਦਮੀ ਪਾਰਟੀ ਵਾਲੀ ਕਰਵਟ 'ਚ ਬੈਠਦਾ ਹੈ ਕਿ ਬੀਜੇਪੀ ਵਾਲੀ ਕਰਵਟ 'ਚ ਬੈਠਦਾ ਹੈ, ਕਿਉਂਕਿ ਅਕਾਲੀ ਦਲ ਦਾ ਚੈਪਟਰ ਤਾਂ ਨਵਜੋਤ ਸਿੰਘ ਸਿੱਧੂ ਦਾ ਪੱਕਾ ਬੰਦ ਹੋ ਚੁੱਕਾ ਹੈ, ਕਿਉਂਕਿ ਗਠਬੰਧਨ ਦੇ ਦੌਰਾਨ ਵੀ ਅਕਾਲੀ ਬੀਜੇਪੀ ਦੇ ਗਠਬੰਧਨ ਤੋਂ ਬਾਅਦ ਵੀ ਜਿਵੇਂ ਉਹ ਵੱਡੇ ਬਾਦਲ ਸਾਹਿਬ ਦੀ ਮਿਮਿਕਰੀ ਕਰਦੇ ਹੁੰਦੇ ਸੀ, ਵੀ ਸਾਹਿਬ ਜੀ ਕਰਕੇ ਗੱਲਾਂ ਕਰਦੇ ਹੁੰਦੇ ਸੀ, ਉਹ ਕੋਈ ਸੁਖਬੀਰ ਸਾਹਿਬ ਬਾਦਲ ਭੁੱਲਿਆ ਨਹੀਂ ਹੋਣਾ। ਬਿਕਰਮ ਸਿੰਘ ਮਜੀਠੀਆ ਨੂੰ ਚਿੱਟੇ ਦਾ ਤਸਕਰ ਕਹਿ ਕੇ, ਓਏ ਓਏ ਕਹਿ ਕੇ ਬੋਲਣਾ ਬਿਕਰਮ ਸਿੰਘ ਮਜੀਠੀਆ ਨਹੀਂ ਭੁੱਲਿਆ ਹੋਣਾ। ਸੁਖਬੀਰ ਸਿੰਘ ਬਾਦਲ ਨੂੰ ਠੱਗਾਂ ਦਾ ਸਰਦਾਰ ਕਹਿ ਕੇ ਸੰਬੋਧਨ ਕਰਨ ਵਾਲੇ ਨਵਜੋਤ ਸਿੰਘ ਸਿੱਧੂ ਦਾ ਇਹ ਗੱਲ ਸੁਖਬੀਰ ਸਿੰਘ ਬਾਦਲ ਨਹੀਂ ਭੁੱਲਿਆ ਹੋਣਾ। ਤੇ ਆਪਾਂ ਇੱਥੇ ਇਹ ਗੱਲ ਵਰਣਨਯੋਗ ਹੈ ਵੀ ਇਹਨਾਂ ਗੱਲਾਂ ਕਾਰਨ ਕਰਕੇ ਤਿੰਨ ਵੱਡੇ ਲੀਡਰਾਂ ਨੂੰ ਬਦਨਾਮ ਕੀਤਾ ਤੇ ਬੀਜੇਪੀ ਅਕਾਲੀ ਦਲ ਦਾ ਗਠਬੰਧਨ ਤੋੜਨ ਲਈ ਮਜਬੂਰ ਕੀਤਾ ਨਵਜੋਤ ਸਿੰਘ ਸਿੱਧੂ ਨੇ, ਕਿਉਂਕਿ ਗਠਬੰਧਨ ਤਾਂ ਕਿਸਾਨੀ ਮੁੱਦੇ ਕਰਕੇ ਟੁੱਟਿਆ, ਪਰ ਇਹ ਜਿਹੜਾ ਨਵਜੋਤ ਸਿੱਧੂ ਵੱਲੋਂ ਬਣਾਇਆ ਪ੍ਰੈਸ਼ਰ ਵੀ ਬਹੁਤ ਵੱਡਾ ਸੀਗਾ, ਕਿਉਂਕਿ ਬਿਕਰਮ ਸਿੰਘ ਮਜੀਠੀਏ ਦੇ ਉੱਤੇ ਚਿੱਟੇ ਦਾ ਜਿਹੜਾ ਦਾਗ ਲਾਇਆ, ਉਹ ਦਾਗ ਸਟਾਰਟ ਕਰਨ ਵਾਲੇ ਨਵਜੋਤ ਸਿੰਘ ਸਿੱਧੂ ਸੀ, ਜਿਸ ਦਾਗ ਨੂੰ, ਜਿਸ ਦੀ ਹਵਾ ਉਹਨੂੰ ਹਵਾ ਦੇਤੀ ਆਮ ਆਦਮੀ ਪਾਰਟੀ ਨੇ। ਸੋ ਅਕਾਲੀ ਦਲ ਦੇ ਵਿੱਚ ਤਾਂ ਉਹਨਾਂ ਦੀ ਪੱਕੀ ਜਿਵੇਂ ਕਹਿ ਲਓ ਵੀ ਐਂਟਰੀ ਬਲੌਕ ਹੈ। ਜਿੱਥੇ ਤੱਕ ਬੀਜੇਪੀ 'ਚ ਹੈ, ਦੇਖਦੇ ਹਾਂ ਵੀ ਕੈਪਟਨ ਸਾਹਿਬ ਤੇ ਜਾਖੜ ਸਾਹਿਬ ਇੱਥੇ ਉਹਨਾਂ ਨੂੰ ਐਂਟਰੀ ਕਰਨ ਦੇਣਗੇ ਕਿ ਨਹੀਂ ਕਰਨ ਦੇਣਗੇ। ਤੇ ਬਾਕੀ ਰਹਿ ਗਈ ਗੱਲ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ 'ਚ ਜਿੱਥੇ ਤੱਕ ਸਾਨੂੰ ਉਮੀਦ ਹੈ, ਸਾਡੇ ਸੋਰਸਿਸ ਦੱਸ ਰਹੇ ਹੈ ਵੀ ਭਗਵੰਤ ਮਾਨ ਨੇ ਜਵਾਬ ਦੇ ਦਿੱਤਾ ਹੈ ਵੀ ਅਸੀਂ ਨਵਜੋਤ ਸਿੰਘ ਸਿੱਧੂ ਨੂੰ ਨਹੀਂ ਲਾਂਗੇ, ਕਿਉਂਕਿ ਭਗਵੰਤ ਮਾਨ ਨੇ ਆਪ ਦੀ ਲਕੀਰ ਨਵਜੋਤ ਸਿੰਘ ਸਿੱਧੂ ਤੋਂ ਬਹੁਤ ਵੱਡੀ ਕਰਤੀ ਹੈ। ਨਵਜੋਤ ਸਿੰਘ ਸਿੱਧੂ ਬੇਸ਼ੱਕ ਸੈਲੀਬ੍ਰਿਟੀ ਵੱਡੇ ਹੈ, ਪਰ ਪੰਜਾਬ ਦਾ ਸੈਲੀਬ੍ਰਿਟੀ ਭਗਵੰਤ ਮਾਨ ਹੈ। ਸਿੱਧੂ ਸਾਹਿਬ ਟੀਵੀ ਦੇ ਐਕਟਰ ਬਹੁਤ ਵੱਡੇ ਹੈ, ਪਰ ਪਬਲਿਕ ਦੇ ਦਿਲਾਂ ਦੇ ਵਿੱਚ ਭਗਵੰਤ ਮਾਨ ਵੱਡਾ ਲੀਡਰ ਬਣ ਚੁੱਕਾ ਹੈ ਨਵਜੋਤ ਸਿੰਘ ਸਿੱਧੂ ਦੇ ਮੁਕਾਬਲੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਦੋਸਤੋ ਵੀ ਜਿਹੜਾ ਨਵਜੋਤ ਸਿੰਘ ਸਿੱਧੂ ਨਾਲ ਦੀ ਘਰ ਵਾਲੀ ਨੇ ਬੰਬ ਸੁੱਟਿਆ ਸਿੱਧੂ ਦੇ ਉੱਤੇ, ਪੰਜਾਬ ਦੀ ਸਿਆਸਤ ਦੇ ਉੱਤੇ, ਵੀ ਉਹਦਾ ਕੀ ਰਿਜ਼ਲਟ ਨਿਕਲਦਾ ਹੈ। ਵੇਟ ਐਂਡ ਵਾਚ ਵਾਲੀ ਗੱਲ ਹੈ ਵੀ ਸਿੱਧੂ ਸਾਹਿਬ ਕੀ ਕਰਦੇ ਆ, ਕਿਸ ਪਾਸੇ ਜਾਂਦੇ ਆ। ਸਾਰੇ ਹਾਲੇ ਕਿਆਸ ਆ ਰਹੀਆਂ ਜਿਹੜੀ ਆ ਵੀ ਕਿਆਸ ਲਾ ਰਹੇ ਆ ਸਾਰੇ, ਇਹਦਾ ਰਿਜ਼ਲਟ ਕੀ ਹੋਏਗਾ ਕੁਝ ਦਿਨਾਂ 'ਚ ਪਤਾ ਲੱਗੇਗਾ ਤੇ ਅਸੀਂ ਤੁਹਾਡੇ ਨਾਲ ਜਿਹੜਾ ਹੈ ਵੀ ਇਹ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਜੇ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗਦੇ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਸਾਡਾ ਹੌਸਲਾ ਬਣਦਾ ਹੈ, ਸਾਡਾ ਵੀਡੀਓ ਬਣਾਉਣ ਨੂੰ ਜਿਹੜਾ ਵੀ ਮੋਟਿਵ ਮਿਲ ਜਾਂਦਾ ਹੈ ਵੀ ਸਾਨੂੰ ਲੋਕ ਸੁਣਦੇ ਆ, ਪਸੰਦ ਕਰਦੇ ਆ। ਤੁਸੀਂ ਬਹੁਤ ਕਿਰਪਾ ਕਰਦੇ ਹੋ, ਵਿਊਜ਼ ਦਿੰਦੇ ਹੋ, ਅਸੀਂ ਸਾਡੀ ਉਮੀਦਾਂ ਤੋਂ ਵੱਧ ਕੇ ਭਰ ਭਰ ਵਿਊਜ਼ ਦਿੰਦੇ ਹੋ, ਪਰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਦੋਸਤੋ। ਤੁਹਾਡਾ ਆਪਣਾ ਹਰਜੀਤ ਸਿੰਘ ਹੈਰੀ।